ਵੈਸੇ ਮੈਂ ਘਰ ਦੇ ਬਾਹਰ ਬਾਹਰ ਉਰਲੇ ਪਾਸੇ ਖੜਾ ਸੀਗਾ ਤੇ ਉੱਪਰੋਂ ਬਲਾਸਟ ਹੋਇਆ ਬਹੁਤ ਜ਼ਿਆਦਾ ਹੈ ਤੇ ਨਾਲ ਹੀ ਕਾਲਾ ਧੂੰਆਂ ਨਿਕਲਣਾ ਸ਼ੁਰੂ ਹੋ ਗਿਆ।
ਬਹੁਤ ਜ਼ਿਆਦੀ ਲੇਬਰ ਸੀ, ਸਾਰੀ ਬਾਹਰ ਭੱਜ ਕੇ ਆ ਗਏ।
ਅੱਛਾ ਜੀ।
ਹੈਗਾ ਮੁੰਡਾ ਰਹਿ ਗਿਆ ਇੱਕ, ਮੁੰਡਾ ਨਹੀਂ ਨਿਕਲਿਆ।
ਪਬਲਿਕ ਹੈ, ਪਬਲਿਕ ਨੂੰ ਸੇਫ ਕੀਤਾ ਜਾਵੇ, ਜਿਹੜਾ ਆਸੇ-ਪਾਸੇ ਫਲੇਮੇਬਲ ਸਮਾਨ ਪਿਆ ਉਹਨੂੰ ਚੱਕਿਆ ਜਾਵੇ ਤੇ ਜਿੰਨੀਆਂ ਵੀ ਫਾਇਰ ਬ੍ਰਿਗੇਡ ਦਾ ਸਾਡਾ ਸਾਰਿਆਂ ਨਾਲ ਕੰਟੈਕਟ ਹੈ।
ਵੈਸੇ ਮੈਂ ਘਰ ਦੇ ਬਾਹਰ ਬਾਹਰ ਉਰਲੇ ਪਾਸੇ ਖੜਾ ਸੀਗਾ ਤੇ ਉੱਪਰੋਂ ਬਲਾਸਟ ਹੋਇਆ ਬਹੁਤ ਜ਼ਿਆਦਾ ਹੈ ਤੇ ਨਾਲ ਹੀ ਕਾਲਾ ਧੂੰਆਂ ਨਿਕਲਣਾ ਸ਼ੁਰੂ ਹੋ ਗਿਆ।
ਕਿੰਨੇ ਕੁ ਵਜੇ ਦੀ ਗੱਲ ਹੈ ਸਰ ਬਲਾਸਟ?
ਇਹ 8:30 ਦੀ ਗੱਲ ਹੈ ਇਹ।
ਅੱਛਾ, ਸਵੇਰੇ।
ਹਾਂਜੀ, 8:30 ਦੀ ਗੱਲ ਹੈ।
8:30 ਬਲਾਸਟ ਹੋਇਆ ਤੇ ਉਸ ਤੋਂ ਬਾਅਦ ਫਿਰ
ਤੇ ਨਾਲ ਹੀ ਮੈਂ ਦੇਖਦਾ ਸੀਗਾ, ਦੇਖਦਾ ਦੇਖਦਾ ਮੈਂ ਦੇਖਿਆ ਲੇਬਰ ਬਾਹਰ ਨੂੰ ਦੌੜੀ ਆਉਂਦੀ ਸੀ। ਫਿਰ ਮੈਂ ਮੁੰਡੇ ਨੂੰ ਫੋਨ ਮਾਰਿਆ, ਅੱਗੇ ਆਣ ਕੇ ਫਿਰ ਅਸੀਂ ਆਏ ਆ ਤੇ ਨਾਲੇ ਅਸੀਂ ਹੈਲਪ ਵੀ ਕਰਾਈ ਇਹਨਾਂ ਦੀ, ਸਮਾਨ ਸਮੂਨ ਕਢਾਇਆ ਨਾਲ ਬਾਹਰ ਉਹਦਾ।
ਕੋਈ ਬੰਦਾ ਤਾਂ ਨਹੀਂ ਅੰਦਰ?
ਵੀ ਇਸ ਟਾਈਮ ਸਾਨੂੰ ਨਹੀਂ ਕਹਿ ਸਕਦੇ ਕੁਛ ਬੰਦਾ ਹੈ ਜਾਂ ਨਹੀਂ ਹੈ, ਇਹਦੇ ਬਾਰੇ ਨਹੀਂ ਕੁਛ ਨੌਲੇਜ ਹੈ।
ਕਿਉਂਕਿ ਅਜੇ ਤੱਕ ਜਿੰਨਾ ਟਾਈਮ ਸਮਾਨ ਪਤਾ ਨਹੀਂ ਨਾ ਲੱਗਦਾ ਕੋਈ ਵੀ ਚੀਜ਼ ਦਾ, ਫਿਰ
ਅੱਛਾ, ਕਰਦੇ ਸੀ।
ਜਿਹੜੀ ਸਵੇਰ ਦੀ 8:30 ਦੀ ਆ ਸ਼ਿਫਟ ਹੁੰਦੀ ਆ ਬੰਦਾ।
ਬੰਦੇ ਦਾ ਨਹੀਂ।
ਹਾਂ, ਹਾਂਜੀ, ਆਏ ਸੀਗੇ ਬੰਦੇ, ਦੌੜਦੇ ਸੀ ਬਾਹਰ, ਦੇਖੇ ਆ ਸਾਰੇ।
10 ਹਾਂਜੀ, ਬੰਦੇ ਬਾਹਰ ਚਲੇ ਗਏ ਸੀ ਉਦੋਂ।
ਸਾਰੇ ਨਿਕਲ ਚੁੱਕੇ ਆ ਜਾਂ ਅੰਦਰ ਵੀ ਹੈਗੇ ਆ?
ਹਾਂਜੀ, ਨਿਕਲ ਚੁੱਕੇ ਬੰਦੇ ਨਿਕਲੇ ਆ, ਕੁਆਟਰ ਵਾਲੇ ਵੀ ਆ ਗਏ ਸੀ ਬਾਹਰ, ਦੌੜ ਗਏ ਸੀ ਕੁਆਟਰ ਵਾਲੇ ਵੀ।
ਨਹੀਂ, ਨਿਕਲ ਚੁੱਕੇ, ਪਹਿਲਾਂ ਨਿਕਲ ਗਏ ਸੀ ਜਦੋਂ ਬਲਾਸਟ ਹੋਇਆ ਨਾ, ਉਦੋਂ ਪਹਿਲਾਂ ਹੀ ਚਲੇ ਗਏ।
ਕਿੰਨਾ ਕੁ ਇੱਥੇ ਕੰਮ ਕਰਦੇ ਲੇਬਰ ਕਰਨੀ?
ਬਾਕੀ ਤੇ ਬਹੁਤ 10:30 ਜ਼ਿਆਦਾ ਆਉਂਦੀ ਲੇਬਰ,
ਲੇਬਰ ਤਾਂ ਬਹੁਤ ਜਣੇ ਆ। ਹਾਂਜੀ, ਸਵੇਰ ਨੂੰ ਆਉਂਦੀ 10:30, 10:30।
10:30, 10, 10:30 ਲੇਬਰ ਜ਼ਿਆਦਾ ਆਉਂਦੀ ਹੈ।
ਦੱਸੋ ਮੈਡਮ, ਕੀ ਨਾਂ ਜੀ? ਕੀ ਹੋਇਆ?
ਅਸੀਂ ਜਦੋਂ ਕੰਮ ਤੇ ਆਏ ਆ 8:15 ਵਜੇ, ਉਦੋਂ ਪਟਾਕਾ ਪਿਆ ਵਾ।
ਅੱਛਾ ਜੀ, ਤੁਸੀਂ ਅੰਦਰ ਹੀ ਸੀ ਫੈਕਟਰੀ ਦੇ?
ਤੇ ਯਕਦਮ। ਹਾਂਜੀ, ਅਸੀਂ ਬਾਹਰ ਭੱਜ ਕੇ ਆ ਗਏ।
ਅੱਛਾ ਜੀ, ਕਿੰਨੇ ਕੁ ਜਾਣੇ ਸੀ ਅੰਦਰ?
ਬਹੁਤ ਜ਼ਿਆਦੀ ਲੇਬਰ ਸੀ, ਸਾਰੀ ਬਾਹਰ ਭੱਜ ਕੇ ਆ ਗਏ।
ਅੱਛਾ ਜੀ।
ਕੋਈ ਅੰਦਰ ਰਹਿ ਤਾਂ ਨਹੀਂ ਗਿਆ?
ਹੈਗਾ ਮੁੰਡਾ ਰਹਿ ਗਿਆ ਇੱਕ, ਮੁੰਡਾ ਨਹੀਂ ਨਿਕਲਿਆ। ਸਿਕਿਉਰਿਟੀ ਗਾਰਡ ਦਾ ਵਾ।
ਉੱਪਰਲੇ ਫਲੋਰ ਤੇ ਸੀ?
ਹਾਂਜੀ।
ਉਹ ਲੱਭਾ ਨਹੀਂ ਉਹ?
ਨਹੀਂ ਲੱਭਾ ਨਿਗਾ।
ਹਾਂਜੀ।
ਤੇ ਬੇਟਾ ਵੀ ਤੁਹਾਡਾ ਇੱਥੇ ਹੀ ਹੈ?
ਇੱਥੇ ਜੀ 10 ਕੁ ਦਿਨ ਹੋ ਗਏ।
ਅੱਛਾ ਜੀ।
ਕਿੰਨੇ ਦਿਨ ਹੋ ਗਏ ਲੱਗੇ ਨੂੰ?
10 ਕੁ ਦਿਨ ਹੋ ਗਏ।
ਸਿਕਿਉਰਿਟੀ ਗਾਰਡ ਚ?
ਨਹੀਂ ਨਹੀਂ, ਲੇਬਰ ਚ ਹੀ।
ਲੇਬਰ ਚ। ਤੇ ਤੁਹਾਡਾ ਜਿਹੜਾ ਬੇਟਾ ਵਾ, ਉਹਦੇ ਮੈਰਿਜ ਸੀ, ਕਿੰਨੇ ਬੱਚੇ ਆ? ਕਿੰਨੇ ਚਿਰ ਤੋਂ ਕੰਮ ਕਰ ਰਿਹਾ ਸੀ?
ਤਿੰਨ ਬੱਚੇ। ਤਿੰਨ ਬੱਚੇ।
ਪਬਲਿਕ ਹੈ, ਪਬਲਿਕ ਨੂੰ ਸੇਫ ਕੀਤਾ ਜਾਵੇ, ਜਿਹੜਾ ਆਸੇ-ਪਾਸੇ ਫਲੇਮੇਬਲ ਸਮਾਨ ਪਿਆ ਉਹਨੂੰ ਚੱਕਿਆ ਜਾਵੇ ਤੇ ਜਿੰਨੀਆਂ ਵੀ ਫਾਇਰ ਬ੍ਰਿਗੇਡ ਦਾ ਸਾਡਾ ਸਾਰਿਆਂ ਨਾਲ ਕੰਟੈਕਟ ਹੈ। ਤੇ ਇੱਕ ਵਾਰ ਅੱਗ ਬੁਝੂਗੀ ਜੀ, ਉਹ ਤੋਂ ਬਾਅਦ ਫੋਰੈਂਸਿਕ ਟੀਮਸ ਕੰਮ ਕਰਨੀ ਹੈ, ਉਹ ਸਾਰੀਆਂ ਚੀਜ਼ਾਂ ਉਹ ਤੋਂ ਬਾਅਦ ਇਨਵੈਸਟੀਗੇਟ ਕੀਤੀਆਂ ਜਾਣਗੀਆਂ।
ਸਰ, ਕਿੰਨੀਆਂ ਫਾਰਵਰਡ ਆ ਚੁੱਕੀਆਂ ਹੁਣ ਤੱਕ?
ਹੁਣ ਤਿੰਨ ਗੱਡੀਆਂ ਜੀ ਇੱਥੇ ਖੜੀਆਂ ਤੇ ਸਾਡਾ ਮਤਲਬ ਜਲੰਧਰ ਵਾਲਿਆਂ ਨਾਲ ਵੀ ਕੰਟੈਕਟ ਹੈ, ਇੱਥੇ ਫਾਇਰ ਆਫੀਸਰ ਵੀ ਆਏ ਹੋਏ ਹੈ ਤੇ ਤਹਿਸੀਲਦਾਰ ਸਾਹਿਬ ਮੌਕੇ ਤੇ ਆਏ ਹੋਏ ਹੈ ਤੇ ਜਿੰਨਾ ਵੀ ਮੈਕਸਿਮਮ ਰਿਸੋਰਸਸ ਅਸੀਂ ਮੋਬਿਲਾਈਜ਼ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਤੇ
ਸਰ, ਆਰਮੀ ਵੀ ਕੀਤੀ ਕਾਲ?
ਹਾਂਜੀ, ਅਸੀਂ ਨੋਟ ਕਰਾਇਆ ਹੋਇਆ ਜੀ, ਮਤਲਬ ਉਹਨਾਂ ਦੇ ਬੰਦੇ ਆਏ ਹੋਏ ਸੀਗੇ, ਸੈਂਟਰਲ ਆਰਮ police ਫੋਰਸਸ ਵਾਲੇ ਵੀ, ਤੇ ਬਾਕੀ SHO ਸਦਰ ਇੱਥੇ ਮੌਕੇ ਤੇ, SHO city ਵੀ ਆ ਰਹੇ ਨੇ।
ਵੈਸੇ ਮੈਂ ਘਰ ਦੇ ਬਾਹਰ ਬਾਹਰ ਉਰਲੇ ਪਾਸੇ ਖੜਾ ਸੀਗਾ ਤੇ ਉੱਪਰੋਂ ਬਲਾਸਟ ਹੋਇਆ ਬਹੁਤ ਜ਼ਿਆਦਾ ਹੈ ਤੇ ਨਾਲ ਹੀ ਕਾਲਾ ਧੂੰਆਂ ਨਿਕਲਣਾ ਸ਼ੁਰੂ ਹੋ ਗਿਆ।
ਬਹੁਤ ਜ਼ਿਆਦੀ ਲੇਬਰ ਸੀ, ਸਾਰੀ ਬਾਹਰ ਭੱਜ ਕੇ ਆ ਗਏ।
ਅੱਛਾ ਜੀ।
ਕੋਈ ਅੰਦਰ ਰਹਿ ਤਾਂ ਨਹੀਂ ਗਿਆ?
ਹੈਗਾ ਮੁੰਡਾ ਰਹਿ ਗਿਆ ਇੱਕ, ਮੁੰਡਾ ਨਹੀਂ ਨਿਕਲਿਆ।
ਪਬਲਿਕ ਹੈ, ਪਬਲਿਕ ਨੂੰ ਸੇਫ ਕੀਤਾ ਜਾਵੇ, ਜਿਹੜਾ ਆਸੇ-ਪਾਸੇ ਫਲੇਮੇਬਲ ਸਮਾਨ ਪਿਆ ਉਹਨੂੰ ਚੱਕਿਆ ਜਾਵੇ ਤੇ ਜਿੰਨੀਆਂ ਵੀ ਫਾਇਰ ਬ੍ਰਿਗੇਡ ਦਾ ਸਾਡਾ ਸਾਰਿਆਂ ਨਾਲ ਕੰਟੈਕਟ ਹੈ।
ਵੈਸੇ ਮੈਂ ਘਰ ਦੇ ਬਾਹਰ ਬਾਹਰ ਉੱਲੇ ਪਾਸੇ ਖੜਾ ਸੀਗਾ ਤੇ ਉੱਪਰੋਂ ਬਲਾਸਟ ਹੋਇਆ ਬਹੁਤ ਜ਼ਿਆਦਾ ਹੈ ਤੇ ਨਾਲ ਹੀ ਕਾਲਾ ਧੂੰਆਂ ਨਿਕਲਣਾ ਸ਼ੁਰੂ ਹੋ ਗਿਆ।
ਕਿੰਨੇ ਕੁ ਵਜੇ ਦੀ ਗੱਲ ਹੈ ਸਰ ਬਲਾਸਟ?
ਇਹ 8:30 ਦੀ ਗੱਲ ਹੈ ਇਹ।
ਅੱਛਾ, ਸਵੇਰੇ।
ਹਾਂਜੀ, 8:30 ਦੀ ਗੱਲ ਹੈ।
8:30 ਬਲਾਸਟ ਹੋਇਆ ਤੇ ਉਸ ਤੋਂ ਬਾਅਦ ਫਿਰ,
ਤੇ ਨਾਲ ਹੀ ਮੈਂ ਦੇਖਦਾ ਸੀਗਾ, ਦੇਖਦਾ ਦੇਖਦਾ ਮੈਂ ਦੇਖਿਆ ਲੇਬਰ ਬਾਹਰ ਨੂੰ ਦੌੜੀ ਆਉਂਦੀ ਸੀ। ਫਿਰ ਮੈਂ ਮੁੰਡੇ ਨੂੰ ਫੋਨ ਮਾਰਿਆ, ਅੱਗੇ ਆਣ ਕੇ ਫਿਰ ਅਸੀਂ ਆਏ ਆ ਤੇ ਨਾਲੇ ਅਸੀਂ ਹੈਲਪ ਵੀ ਕਰਾਈ ਇਹਨਾਂ ਦੀ, ਸਮਾਨ ਸਮੂਨ ਕਢਾਇਆ ਨਾਲ ਬਾਹਰ ਉਹਦਾ।
ਕੋਈ ਬੰਦਾ ਤਾਂ ਨਹੀਂ ਅੰਦਰ?
ਵੀ ਇਸ ਟਾਈਮ ਸਾਨੂੰ ਨਹੀਂ ਕਹਿ ਸਕਦੇ ਕੁਛ ਬੰਦਾ ਹੈ ਜਾਂ ਨਹੀਂ ਹੈ, ਇਹਦੇ ਬਾਰੇ ਨਹੀਂ ਕੁਛ ਨੌਲੇਜ ਹੈ।
ਕਿਉਂਕਿ ਅਜੇ ਤੱਕ ਜਿੰਨਾ ਟਾਈਮ ਸਮਾਨ ਪਤਾ ਨਹੀਂ ਨਾ ਲੱਗਦਾ ਕੋਈ ਵੀ ਚੀਜ਼ ਦਾ, ਫਿਰ
ਅੱਛਾ, ਕਰਦੇ ਸੀ।
ਜਿਹੜੀ ਸਵੇਰ ਦੀ 8:30 ਦੀ ਆ ਸ਼ਿਫਟ ਹੁੰਦੀ ਆ ਬੰਦਾ।
ਬੰਦੇ ਦਾ ਨਹੀਂ।
ਹਾਂ ਹਾਂਜੀ, ਆਏ ਸੀਗੇ ਬੰਦੇ, ਦੌੜਦੇ ਸੀ ਬਾਹਰ, ਦੇਖੇ ਆ ਸਾਰੇ।
10। ਹਾਂਜੀ, ਬੰਦੇ ਬਾਹਰ ਚਲੇ ਗਏ ਸੀ ਉਦੋਂ।
ਸਾਰੇ ਨਿਕਲ ਚੁੱਕੇ ਆ ਜਾਂ ਹਾਲੇ ਅੰਦਰ ਵੀ ਹੈਗੇ ਆ?
ਹਾਂਜੀ, ਨਿਕਲ ਚੁੱਕੇ ਬੰਦੇ, ਨਿਕਲੇ ਆ।
ਨਹੀਂ, ਨਿਕਲ ਚੁੱਕੇ, ਪਹਿਲਾਂ ਨਿਕਲ ਗਏ ਸੀ ਜਦੋਂ ਬਲਾਸਟ ਹੋਇਆ ਨਾ, ਉਦੋਂ
ਕੁਆਟਰ ਵਾਲੇ ਵੀ ਆ ਗਏ ਸੀ ਬਾਹਰ, ਦੌੜ ਗਏ ਸੀ ਕੁਆਟਰ ਵਾਲੇ ਵੀ।
ਕਿੰਨਾ ਕੁ ਇੱਥੇ ਕੰਮ ਕਰਦੇ ਲੇਬਰ ਕਰਨੀ?
ਪਹਿਲਾਂ ਹੀ ਚਲੇ ਗਏ।
ਬਾਕੀ ਤੇ ਬਹੁਤ 10:30 ਜ਼ਿਆਦਾ ਆਉਂਦੀ ਲੇਬਰ,
ਲੇਬਰ ਤਾਂ ਬਹੁਤ ਜਣੇ ਆ। ਹਾਂਜੀ, ਸਵੇਰ ਨੂੰ ਆਉਂਦੀ 10:30, 10:30।
10:30, 10, 10:30 ਲੇਬਰ ਜ਼ਿਆਦਾ ਆਉਂਦੀ ਹੈ।
ਦੱਸੋ ਮੈਡਮ ਕੀ ਨਾਂ ਜੀ? ਕੀ ਹੋਇਆ?
ਅਸੀਂ ਜਦੋਂ ਕੰਮ ਤੇ ਆਏ ਆ 8:15 ਵਜੇ, ਉਦੋਂ ਪਟਾਕਾ ਪਿਆ ਵਾ।
ਅੱਛਾ ਜੀ, ਤੁਸੀਂ ਅੰਦਰ ਹੀ ਸੀ ਫੈਕਟਰੀ ਦੇ?
ਤੇ ਯਕਦਮ। ਹਾਂਜੀ, ਅਸੀਂ ਬਾਹਰ ਭੱਜ ਕੇ ਆ ਗਏ।
ਅੱਛਾ ਜੀ, ਕਿੰਨੇ ਕੁ ਜਾਣੇ ਸੀ ਅੰਦਰ?
ਬਹੁਤ ਜ਼ਿਆਦੀ ਲੇਬਰ ਸੀ ਸਾਰੀ, ਬਾਹਰ ਭੱਜ ਕੇ ਆ ਗਏ।
ਅੱਛਾ ਜੀ।
ਕੋਈ ਅੰਦਰ ਰਹਿ ਤਾਂ ਨਹੀਂ ਗਿਆ?
ਹੈਗਾ ਮੁੰਡਾ ਰਹਿ ਗਿਆ ਇੱਕ, ਮੁੰਡਾ ਨਹੀਂ ਨਿਕਲਿਆ, ਸਿਕਿਉਰਿਟੀ ਗਾਰਡ ਦਾ ਵਾ।
ਉੱਪਰਲੇ ਫਲੋਰ ਤੇ ਸੀਗੇ। ਉੱਪਰਲੇ ਫਲੋਰ ਤੇ ਸੀ?
ਹਾਂਜੀ।
ਉਹ ਲੱਭਾ ਨਹੀਂ ਉਹ?
ਨਹੀਂ ਲੱਭਾ ਨਿਗਾ।
ਹਾਂਜੀ।
ਤੇ ਬੇਟਾ ਵੀ ਤੁਹਾਡਾ ਇੱਥੇ ਹੀ ਹੈ?
ਇੱਥੇ ਜੀ, 10 ਕੁ ਦਿਨ ਹੋ ਗਏ।
ਅੱਛਾ ਜੀ।
ਕਿੰਨੇ ਦਿਨ ਹੋ ਗਏ ਲੱਗੇ ਨੂੰ?
10 ਕੁ ਦਿਨ ਹੋ ਗਏ।
ਸਿਕਿਉਰਿਟੀ ਗਾਰਡ ਚ?
ਨਹੀਂ ਨਹੀਂ, ਲੇਬਰ ਚ ਹੀ।
ਲੇਬਰ ਚ। ਤੇ ਤੁਹਾਡਾ ਜਿਹੜਾ ਬੇਟਾ ਵਾ, ਉਹਦੇ ਮੈਰਿਜ ਸੀ, ਕਿੰਨੇ ਬੱਚੇ ਆ? ਕਿੰਨੇ ਚਿਰ ਤੋਂ ਕੰਮ ਕਰ ਰਿਹਾ ਸੀ?
ਤਿੰਨ ਬੱਚੇ। ਤਿੰਨ ਬੱਚੇ।
ਪਬਲਿਕ ਹੈ, ਪਬਲਿਕ ਨੂੰ ਸੇਫ ਕੀਤਾ ਜਾਵੇ, ਜਿਹੜਾ ਆਸੇ-ਪਾਸੇ ਫਲੇਮੇਬਲ ਸਮਾਨ ਪਿਆ ਉਹਨੂੰ ਚੱਕਿਆ ਜਾਵੇ ਤੇ ਜਿੰਨੀਆਂ ਵੀ ਫਾਇਰ ਬ੍ਰਿਗੇਡ ਦਾ ਸਾਡਾ ਸਾਰਿਆਂ ਨਾਲ ਕੰਟੈਕਟ ਹੈ ਤੇ ਇੱਕ ਵਾਰ ਅੱਗ ਬੁਝੂਗੀ ਜੀ, ਉਹ ਤੋਂ ਬਾਅਦ ਫੋਰੈਂਸਿਕ ਟੀਮਸ ਕੰਮ ਕਰਨੀ ਹੈ, ਉਹ ਸਾਰੀਆਂ ਚੀਜ਼ਾਂ ਉਹ ਤੋਂ ਬਾਅਦ ਇਨਵੈਸਟੀਗੇਟ ਕੀਤੀਆਂ ਜਾਣਗੀਆਂ।
ਸਰ, ਕਿੰਨੀਆਂ ਫਾਰਵਰਡ ਆ ਚੁੱਕੀਆਂ ਹੁਣ ਤੱਕ?
ਹੁਣ ਤਿੰਨ ਗੱਡੀਆਂ ਜੀ ਇੱਥੇ ਖੜੀਆਂ ਤੇ ਸਾਡਾ ਮਤਲਬ ਜਲੰਧਰ ਵਾਲਿਆਂ ਨਾਲ ਵੀ ਕੰਟੈਕਟ ਹੈ, ਇੱਥੇ ਫਾਇਰ ਆਫੀਸਰ ਵੀ ਆਏ ਹੋਏ ਹੈ ਤੇ ਤਹਿਸੀਲਦਾਰ ਸਾਹਿਬ ਮੌਕੇ ਤੇ ਆਏ ਹੋਏ ਹੈ ਤੇ ਜਿੰਨਾ ਵੀ ਮੈਕਸਿਮਮ ਰਿਸੋਰਸਸ ਅਸੀਂ ਮੋਬਿਲਾਈਜ਼ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਤੇ
ਸਰ, ਆਰਮੀ ਵੀ ਕੀਤੀ ਕਾਲ?
ਹਾਂਜੀ, ਅਸੀਂ ਨੋਟ ਕਰਾਇਆ ਹੋਇਆ ਜੀ, ਮਤਲਬ ਉਹਨਾਂ ਦੇ ਬੰਦੇ ਆਏ ਹੋਏ ਸੀਗੇ ਸੈਂਟਰਲ ਆਰਮ police ਫੋਰਸਸ ਵਾਲੇ ਵੀ ਤੇ ਬਾਕੀ SHO ਸਦਰ ਇੱਥੇ ਮੌਕੇ ਤੇ, SHO city ਵੀ ਆ ਰਹੇ ਨੇ।